ਸ਼ਾਸਤਰੀ ਜੀ ਨੇ ਨਾਰਾ ਲਾਇਆ ਸੀ, ਜੈ ਜਵਾਨ ਜੈ Kisan, ਪਰ ਇਹ ਮੋਦੀ ਸਰਕਾਰ ਨੇ ਜਵਾਨ ਦੇ ਜਿਹੜੇ ਹੱਕ ਸੀ ਉਹ ਵੀ ਖਤਮ ਕਰਤੇ। ਐਮਐਸਪੀ की तो गारंटी हो ही नहीं सकती, मेरे से कोरे कागज पे लिखा लो। 5 ਸਾਲ ਦੀ ਗਾਰੰਟੀ ਤੇ ਆ ਗਏ ਨਾ, ਇਹਦਾ ਮਤਲਬ ਵੀ ਇਹ ਸਾਡੀ ਜਿਹੜੀ ਮੰਗ ਹੈ ਜਾਇਜ਼ ਹੈ। ਹੁਣ ਮੈਨੂੰ ਨਹੀਂ ਸਮਝ ਵੀ ਉਸ ਟਾਈਮ ਤੇ ਸਾਡੇ ਅਕਾਲੀ ਲੀਡਰਾਂ ਦੀ ਕੀ ਸੋਚ ਸੀ ਵੀ ਇਹ ਮੰਗਾਂ ਤੇ ਜਿਹੜੀਆਂ ਸੀ ਇਹ ਪੂਰੇ ਦੇਸ਼ ਦੀਆਂ ਸੀ। ਇੰਦਰਾ ਗਾਂਧੀ ਨੇ ਜਿਹੜਾ ਸੀ ਉਹ ਬਦਨਾਮ ਕਰਨ ਵਾਸਤੇ ਕਿ ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਨੇ, ਤੇ ਸਾਡੇ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਗਿਆ ਜੂਨ 1984। ਤੇ ਮੋਦੀ ਨੇ ਵੀ ਉਸੇ ਨਕਸ਼ੇ ਕਦਮਾਂ ਤੇ ਚੱਲ ਕੇ ਇਹ ਕਹਿ ਦਿੱਤਾ ਕਿ ਇਹ ਖਾਲਿਸਤਾਨੀ ਨੇ। ਆਰਐਸਐਸ ਨੇ ਆਪਣੀ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਹੈ, Kisan ਅੰਦੋਲਨ ਦੇ ਨਾਂ ਦੇ ਉੱਤੇ 2024 ਦੀਆਂ ਇਲੈਕਸ਼ਨ ਆ ਰਹੀਆਂ ਨੇ, ਇਹਨਾਂ ਨੂੰ ਫੇਲ ਕਰਨ ਲਈ ਅਲਗਾਵਵਾਦੀ ਸ਼ਕਤੀਆਂ ਸਿਰ ਚੁੱਕ ਰਹੀਆਂ ਨੇ। ਉਹ ਤੁਹਾਡਾ ਇਸ ਦੇਸ਼ ਨੂੰ ਆਜ਼ਾਦ ਕਰਾਉਣ 'ਚ ਯੋਗਦਾਨ ਕੀ ਹੈ? ਪਰ ਅੱਜ ਸਾਨੂੰ ਆਹ ਬਾਰਡਰਾਂ ਦੇ ਉੱਤੇ ਰੋਕ ਕੇ ਅਹਿਸਾਸ ਕਰਾਤਾ ਹੈ, ਪਗੜੀਧਾਰੀ ਸਿੱਖ ਨੇ, ਇਹ ਦੇਸ਼ ਦਾ ਹਿੱਸਾ ਨਹੀਂ। ਤੁਸੀਂ ਅਨਾਜ ਮੰਗਣ ਵਾਸਤੇ ਠੂਠਾ ਫੜ ਕੇ ਬਾਹਰ ਜਾਂਦੇ ਸੋ, Punjab ਦੇ ਲੋਕਾਂ ਨੇ ਆਪਣਾ ਪੀਣ ਵਾਲਾ ਪਾਣੀ ਵੀ ਖਤਮ ਕਰਕੇ ਦੇਸ਼ ਤੋਂ ਉਹ ਠੂਠਾ ਛਡਵਾਇਆ ਔਰ ਸਾਡੇ ਤੇ ਉਹ ਹਥਿਆਰ ਵਰਤੇ ਜਿਹੜੇ ਕਿ ਦੁਸ਼ਮਣ ਤੇ ਵੀ ਨਹੀਂ ਵਰਤੇ ਜਾ ਸਕਦੇ। ਸ਼ੁਭ ਕਰਨ ਦੀ ਸ਼ਹਾਦਤ ਤੇ ਪ੍ਰਿਤਪਾਲ ਦੀ ਜਿੱਥੇ ਅੰਨ੍ਹਾ ਤਸ਼ੱਦਦ ਹੋਇਆ, ਉਹਨਾਂ ਦੀ ਕੁਰਬਾਨੀ ਦੇ ਬਦੌਲਤ ਅਸੀਂ ਤਾਂ ਫਿਰ ਹਿੱਕਾਂ ਡਾਹ ਕੇ ਖਲੋਤੇ। ਲੱਗ ਜਾਣ ਚੋਣ ਜਾਬਤੇ, ਚੋਣ ਜਾਬਤੇ ਦਾ ਸਾਡੇ ਤੇ ਕੀ ਅਸਰ ਹੈ? ਅਸੀਂ ਕੋਈ ਵੋਟਾਂ ਮੰਗਣੀਆਂ? ਇਹ ਸਾਡੇ ਤੇ ਅਸਰ ਨਾ ਹੁੰਦਾ ਜੇਕਰ Punjab ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ। ਪਿੰਡਾਂ ਦੀਆਂ ਸੱਥਾਂ 'ਚ ਇਹਨਾਂ ਕੋਲ ਪੁੱਛੋ ਤੇ ਜੇ ਮੁੜ ਕੇ ਇਹ ਵਾਅਦੇ ਪੂਰੇ ਨਹੀਂ ਕਰਦੇ ਤੇ ਇਹਨਾਂ ਦੇ ਗਲ 'ਚ ਸਾਫੇ ਪਾਉਣ ਦੀ ਜੁਰਤ ਰੱਖੋ। ਦੇਸ਼ ਭਗਤ ਤਾਂ ਇਹੋ ਹੀ ਰਹਿ ਗਏ, Kisan ਦਾ ਟਰੈਕਟਰ ਉਹਨਾਂ ਨੂੰ ਟੈਂਕਰ ਦੀਂਹਦਾ ਤੇ ਜਿਹੜਾ Kisan ਆ ਉਹ ਉਹਨਾਂ ਨੂੰ ਅਲਗਾਵਵਾਦੀ ਦੀਂਹਦਾ। ਜਿਹੜਾ ਤੁਹਾਡਾ ਪੁਲਿਸ ਮੁਲਾਜ਼ਮ ਸਿਵਲ ਵਰਦੀ 'ਚ ਪੱਥਰ ਚਲਾਉਂਦਾ ਸੀ, ਉਹਦਾ ਨਾਂ ਕਿਉਂ ਨਹੀਂ ਲੈਂਦੇ? ਉਹ ਤੇ ਪਰਚਾ ਕਿਉਂ ਨਹੀਂ? ਤੇ ਜੇ ਇਸ ਤਰ੍ਹਾਂ ਦੇ ਲੋਕਾਂ ਦਾ ਆਗੂ ਸ੍ਰੀ ਰਾਮ ਦਾ ਭਗਤ ਹੈ, ਜਿਹੜੇ ਦੁਸ਼ਟ ਹੋਣਗੇ ਉਹਨਾਂ ਦੀ ਜਿਹੜੀ ਪਰਿਭਾਸ਼ਾ ਕੀ ਹੋਊ?
Khanouri border ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਜੀ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ।
ਸਭ ਕੀ ਸਥਿਤੀ ਹੈ ਇੱਥੇ ਦੀ?
ਹਾਂਜੀ,
ਸਥਿਤੀ ਕੀ ਬਣੀ ਹੋਈ ਹੈ ਇਸ ਟਾਈਮ?
ਦੇਖੋ, ਜਿਹੜੀ ਸਥਿਤੀ ਹੈ ਉਹ ਤੁਸੀਂ ਵੇਖ ਰਹੇ ਹੋ। ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਜੋ ਉਹਨਾਂ ਦੀ ਨੀਅਤ ਤੇ ਨੀਤੀ ਆ, ਉਹ ਲੋਕਾਂ ਦੇ ਪ੍ਰਤੀ ਕਿੰਨੀ ਮਾੜੀ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਆਪ ਨੂੰ ਪਤਾ ਹੈ ਕਿ ਅਸੀਂ ਜਦੋਂ 2020 ਦੇ ਵਿੱਚ 26 ਨਵੰਬਰ ਨੂੰ ਗਏ ਸੀ ਤੇ ਉਦੋਂ ਸਾਡੀਆਂ ਜਿਹੜੀਆਂ ਮੰਗਾਂ ਸਨ ਉਹ ਹੈਗੀਆਂ ਸੀ, ਇੱਕ ਤਾਂ ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣੇ, ਦੂਸਰਾ ਸੀ MSP ਦੀ ਗਰੰਟੀ ਕਾਨੂੰਨ, ਤੀਸਰਾ ਸੀ ਪਰਾਲੀ ਦੇ ਸੰਬੰਧ ਤੇ ਚੌਥਾ ਸੀ ਜਿਹੜਾ ਕਿ ਬਿਜਲੀ ਸੋਧ ਬਿੱਲ। ਉਹਨਾਂ ਨੂੰ ਲੈ ਕੇ ਚੱਲੇ ਸੀ ਔਰ ਉਹ ਲੰਬਾ ਸੰਘਰਸ਼ ਚੱਲਿਆ। ਉਹ ਚੱਲਦੇ ਸੰਘਰਸ਼ ਵਿੱਚ ਜਿਹੜਾ ਲਖੀਮਪੁਰ ਖੀਰੀ ਜਿਹੜਾ ਉਹ ਕਾਂਡ ਵਾਪਰਿਆ, ਜਿਹੜਾ ਕਿ ਉਸ ਵਕਤ ਜਿਹੜਾ ਇੱਕ ਗੁੰਡਾ ਮੰਤਰੀ ਅਜੇ ਟੈਣੀ, ਉਹਦੇ ਵੱਲੋਂ ਜਿਹੜਾ ਸਾਡੇ 4 ਕਿਸਾਨਾਂ ਨੂੰ ਗੱਡੀਆਂ ਥੱਲੇ ਦਰੜ ਕੇ ਸ਼ਹੀਦ ਕਰਨਾ, ਇੱਕ ਪੱਤਰਕਾਰ ਨੂੰ ਵੀ ਸ਼ਹੀਦ ਕਰਨਾ, ਉਹ ਵੀ ਵਿੱਚ ਆ ਗਿਆ। ਔਰ ਸਭ ਤੋਂ ਦੁੱਖ ਦੀ ਗੱਲ ਹੈ ਕਿ ਜਿਹੜੇ ਹੁਣ ਇਹ ਇਲੈਕਸ਼ਨ ਆ ਰਹੇ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਉਸ ਅਜੇ ਟੈਣੀ ਦੇ ਅਸੀਂ ਤੇ ਸਮਝਿਆ ਕਿ ਉਹਨੂੰ ਜਿਹੜਾ ਮੰਤਰੀ ਪਦ ਤੋਂ ਹਟਾ ਕੇ ਤੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ, ਲੇਕਿਨ ਉਹਨੇ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਦਿਆਂ ਹੋਇਆਂ ਉਹਨੂੰ ਦੁਬਾਰਾ ਫਿਰ ਟਿਕਟ ਦੇ ਦਿੱਤੀ ਆ। ਸੋ ਅਜੇ ਤੱਕ ਜਿਹੜੇ ਸਾਡੇ ਪਰਚੇ ਹੋਏ ਸੀ ਉਹ ਵੀ ਜਿਉਂਦੇ ਤਿਉਂ ਨੇ ਚੱਲਦੇ ਅੰਦੋਲਨ 'ਚ। ਜਿਹੜੇ 750 ਕਿਸਾਨ ਸ਼ਹੀਦ ਹੋ ਗਏ ਸੀ ਉਹ ਵੀ। ਇਹ ਠੀਕ ਹੈ ਕਿ ਕਾਲੇ ਕਾਨੂੰਨ ਜਿਹੜੇ ਸੀ ਉਹ ਰੱਦ ਹੋ ਗਏ। ਅਸੀਂ 9 ਦਸੰਬਰ 2021 ਨੂੰ ਜਦੋਂ ਵਾਪਸ ਆਏ ਤੇ ਉਹਨਾਂ ਨੇ ਸਾਡੇ ਨਾਲ ਇੱਕ ਲਿਖਤੀ ਵਾਅਦਾ ਕੀਤਾ ਕਿ ਹੁਣ ਜਿਹੜਾ ਹੈ ਇਹ ਆਉਣ ਵਾਲੇ ਤੇ ਤੁਸੀਂ ਇੱਕ ਵਾਰ ਅੰਦੋਲਨ ਜਿਹੜਾ ਹੈ ਇਹ ਸਮਾਪਤ ਕਰੋ। ਲੇਕਿਨ ਅਸੀਂ ਉਤੋਂ ਪੋਸਟਪੋਨ ਕਰਕੇ ਆਏ ਸੀ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਜਿਨ੍ਹਾਂ ਦਾ ਮੈਂ ਜ਼ਿਕਰ ਕਰ ਚੁੱਕਾ ਵੀ ਇਹ ਤੁਹਾਡੀਆਂ ਜਿਹੜੀਆਂ ਨੇ ਬੈਠ ਕੇ ਹੱਲ ਕੀਤਾ ਜਾਏਗਾ, ਤੇ ਕਾਨੂੰਨ ਜਿਹੜੇ ਸੀ ਉਦੋਂ ਰੱਦ ਹੋ ਗਏ। ਲੇਕਿਨ ਇੱਕ ਤਾਂ ਕਾਨੂੰਨਾਂ ਦੇ ਪ੍ਰਤੀ ਅਜੇ ਤੱਕ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ। ਲੇਕਿਨ ਉਸ ਟਾਈਮ ਤੇ ਸਾਡੇ ਵਿੱਚੋਂ ਸਾਡੇ ਹੀ ਜਿਹੜੇ ਭਰਾ ਸਾਡੇ ਨਾਲ ਚੱਲ ਰਹੇ ਸਨ, ਉਹ ਉਸ ਟਾਈਮ ਦੇ ਉੱਤੇ Punjab 'ਚ ਇਲੈਕਸ਼ਨ ਆ ਗਈ, ਉਹਨਾਂ ਇਲੈਕਸ਼ਨਾਂ ਨੂੰ ਮੁੱਖ ਰੱਖ ਕੇ ਤੇ ਉਹ ਵਾਪਸ ਆ ਕੇ ਤੇ ਉਹਨਾਂ ਨੇ ਇੱਕ ਰਾਜਨੀਤਿਕ ਪਾਰਟੀ ਬਣਾ ਕੇ ਤੇ ਇਹ ਜਿਹੜਾ ਸੀ, ਜੇ ਉਦੋਂ ਹਫਤਾ ਹੋਰ ਰਹਿ ਜਾਂਦੇ ਤੇ ਸ਼ਾਇਦ ਅੱਜ ਸਾਨੂੰ ਦੁਬਾਰਾ ਜਿਹੜਾ ਸੀ ਉਹ ਕੋਈ ਮੋਰਚਾ ਨਾ ਲਾਉਣਾ ਪੈਂਦਾ, ਨਾ ਸ਼ੁਭਕਰਨ ਦੀ ਸ਼ਹਾਦਤ ਹੁੰਦੀ ਤੇ ਨਾ ਜੋ ਪ੍ਰਿਤਪਾਲ ਦੇ ਨਾਲ ਜੋ ਅਣਮਨੁੱਖੀ ਵਿਹਾਰ ਹੋਇਆ ਨਾ ਉਹ ਹੁੰਦਾ, ਨਾ ਸੈਂਕੜੇ ਜਿਹੜੇ ਸਾਡੇ ਹੁਣ 13 ਤੋਂ ਲੈ ਕੇ 21 ਤਰੀਕ ਤੱਕ ਜਿਹੜੇ ਸਾਡੇ ਕਿਸਾਨ ਜ਼ਖਮੀ ਹੋਏ, ਕਿਸੇ ਦੀ ਲੱਤ ਜਿਹੜੀ ਸੀ ਉਹ ਬੇਕਾਰ ਹੋ ਗਈ, ਕਿਸੇ ਦੀਆਂ ਅੱਖਾਂ ਚਲੇ ਗਈਆਂ, ਕਈਆਂ ਦੀਆਂ ਬਾਹਾਂ, ਕਈਆਂ ਸਰੀਰ ਛਾਣਨੀ ਛਾਣਨੀ ਕਰ ਦਿੱਤਾ। ਜੋ ਸਾਡੇ ਤੇ ਤਸ਼ੱਦਦ ਹੋਇਆ ਇਹ ਨਾ ਹੁੰਦਾ। ਲੇਕਿਨ ਅਸੀਂ ਹੁਣ ਵੀ ਦ੍ਰਿੜ ਇਰਾਦੇ ਦੇ ਨਾਲ, ਤੁਸੀਂ ਵੇਖ ਰਹੇ ਹੋ ਕਿ ਕਿੰਨੀ ਗਰਮੀ ਹੈ ਔਰ ਇਸ ਗਰਮੀ ਦੇ ਵਿੱਚ ਸਾਡੇ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਉੱਤੇ ਬੈਠੇ ਹੋਏ ਨੇ। ਇਹ ਕਿੰਨੀ ਤਰਾਸਦੀ ਹੈ ਕਿ ਇੱਕ ਬੰਨੇ ਅਸੀਂ ਕਿਸਾਨ ਨੂੰ ਕਹਿੰਦੇ ਹਾਂ ਕਿ ਕਿਸਾਨ ਜਿਹੜਾ ਹੈ ਇਹ ਅੰਨਦਾਤਾ ਹੈ, ਔਰ ਸ਼ਾਸਤਰੀ ਜੀ ਨੇ ਨਾਅਰਾ ਲਾਇਆ ਸੀ ਜੈ ਜਵਾਨ ਜੈ ਕਿਸਾਨ, ਪਰ ਇਹ ਮੋਦੀ ਸਰਕਾਰ ਨੇ ਜਵਾਨ ਦੇ ਜਿਹੜੇ ਹੱਕ ਸੀ ਉਹ ਵੀ ਖਤਮ ਕਰਤੇ ਕਿ ਜਿਹੜਾ 4 ਸਾਲ ਤੱਕ ਹੀ ਜਿਹੜਾ ਉਹ ਨੌਕਰੀ ਠੇਕੇ ਤੇ ਜਿਹੜਾ ਉਹ ਨੌਕਰੀ ਕਰੇਗਾ।
ਉਹ ਵੀ ਇੱਕ ਕਿਸਮ ਦਾ ਕੰਟਰੈਕਟ ਬੇਸ ਤੇ, ਤੇ ਜਿਹੜੀ ਕਿਸਾਨੀ ਸੀ ਉਹ ਵੀ ਅੱਜ ਸੜਕਾਂ ਤੇ ਰੁਲ ਰਹੀ ਆ। ਤੇ ਇਹਨੇ ਕੀ ਕੀਤਾ, ਕਿਸ ਤਰ੍ਹਾਂ ਕਾਨੂੰਨ ਜਿਹੜੇ ਬਦਲੇ ਜਾ ਰਹੇ ਨੇ, ਕਿਵੇਂ ਘੱਟ ਗਿਣਤੀਆਂ ਦੇ ਉੱਤੇ ਤਸ਼ੱਦਦ ਤੇ ਜ਼ੁਲਮ ਜਿਹੜੇ ਨੇ ਉਹ ਹੋ ਰਹੇ ਨੇ। ਸੋ ਅਸੀਂ ਸੜਕਾਂ ਤੇ ਬੈਠੇ ਹਾਂ, ਪਰ ਸਾਡੇ ਇਰਾਦੇ ਜਿਹੜੇ ਨੇ ਉਹ ਦ੍ਰਿੜ ਹੈ।
ਪ੍ਰਧਾਨ ਸਾਹਿਬ, ਜਿਹੜੇ ਹਾਲ ਉਹ ਦੱਸ ਰਹੇ ਆ ਕਿ ਡਾਈਵਰਸੀਫਿਕੇਸ਼ਨ ਕਰ ਲਓ ਜਾਂ ਫਿਰ 5 ਸਾਲ ਦੀ ਕੰਟਰੈਕਟ ਕਰ ਲਓ, ਫਿਰ ਦੇਖਾਂਗੇ, ਕਿਸੇ ਟੇਬਲ ਦੇ ਉੱਪਰ ਗੱਲਬਾਤ ਖਤਮ ਹੁੰਦੀ ਦਿਖਾਈ ਦੇ ਰਹੀ ਹੈ?
ਬੀਬਾ ਜੀ, ਇੱਕ ਗੱਲ ਦੱਸੋ, ਜਿਹੜੇ ਕਹਿੰਦੇ ਸੀ, ਸਾਡੇ ਵਿੱਚੋਂ ਕਈ ਕਿਸਾਨ ਆਗੂ ਵੀ ਕਹਿੰਦੇ MSP की तो गारंटी हो ही नहीं सकती, मेरे से कोरे कागज पे लिखा लो। ਅੱਜ ਉਹ 5 ਸਾਲ ਦੀ ਗਰੰਟੀ ਤੇ ਲੱਗੇ ਨਾ ਕਰਨ, 5 ਸਾਲ ਦੀ ਗਰੰਟੀ ਤੇ ਆ ਗਏ ਨਾ। ਇਹਦਾ ਮਤਲਬ ਵੀ ਇਹ ਸਾਡੀ ਜਿਹੜੀ ਮੰਗ ਹੈ ਜਾਇਜ਼ ਹੈ। 5 ਸਾਲਾਂ ਤੇ ਆ ਗਏ, 5 ਸਾਲਾਂ ਤੇ ਅਸੀਂ ਉਹਨੂੰ ਰੱਦ ਕੀਤਾ।
ਪ੍ਰਧਾਨ ਸਾਹਿਬ, ਜਿਹੋ ਜਿਹੇ ਹਾਲਾਤ ਹੈ, ਤੁਸੀਂ ਵੇਖਿਆ ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ, ਚੁਣਾਵੀ ਮਾਹੌਲ ਹੈ, ਦੂਜੇ ਪਾਸੇ ਤੁਸੀਂ ਦੇਖਿਆ ਕਿ ਟੈਨੀ ਹੋਰਾਂ ਨੂੰ ਮੁੜ ਕੇ ਚੋਣਾਂ 'ਚ ਉਤਾਰ ਦਿੱਤਾ ਗਿਆ, ਜਾਂ ਫਿਰ ਇੱਥੇ ਦੇ ਜੋ ਹਾਲਾਤ ਨੇ, ਮੋਦੀ ਸਰਕਾਰ ਕਿਤੇ ਨਾ ਕਿਤੇ ਝੁਕਦੀ ਹੋਈ ਨਜ਼ਰ ਆ ਰਹੀ ਹੈ ਜਾਂ ਫਿਰ ਲੱਗਦਾ ਕਿ ਨਹੀਂ, ਹਜੇ ਕੋਈ ਰੋ ਨਹੀਂ ਹੈ ਉਹਨਾਂ ਨੂੰ, ਹਜੇ ਇੰਟਰਸਟ ਨਹੀਂ ਕਿਸਾਨਾਂ 'ਚ?
ਦੇਖੋ, ਜੇ ਕਿਸਾਨਾਂ ਦੇ ਪ੍ਰਤੀ ਉਹਨਾਂ ਦਾ ਇੰਟਰਸਟ ਹੁੰਦਾ, ਮੈਂ ਤੁਹਾਨੂੰ ਨਾ ਇੱਕ ਉਹ ਗੱਲ ਦੱਸਣੀ ਚਾਹੁੰਦਾ ਜਿਹੜੀਆਂ ਕਿ ਉਹਨਾਂ ਦੀਆਂ ਨੀਤੀਆਂ ਨੇ, ਜਿਹਦੇ ਤੇ ਤੁਹਾਡੇ ਚੈਨਲ ਦੇ ਰਾਹੀਂ ਜਿਹੜੇ ਸਰੋਤੇ ਸੁਣ ਰਹੇ ਨੇ ਉਹ ਧਿਆਨ ਨਾਲ ਸੁਣਨ। ਤੁਸੀਂ ਇਹ ਦੇਖੋ ਕਿ ਮੋਦੀ ਕਿਹਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ। 4 ਅਗਸਤ 1982 ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ Punjab ਦੇ ਵਿੱਚ, ਉਸ ਪਾਰਟੀ ਨੇ ਇੱਕ ਮੋਰਚਾ ਲਾਇਆ ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ। ਅਨੰਦਪੁਰ ਪ੍ਰਸਤਾਵ ਕੀ ਸੀ? ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਲਿਖਿਆ, ਉਹਦਾ ਨਾਂ ਰੱਖਤਾ ਅਨੰਦਪੁਰ ਸਾਹਿਬ। ਉਹ 'ਚ ਲਿਖਿਆ ਕੀ ਸੀ? ਲਿਖਿਆ ਸੀ ਕਿ ਕੇਂਦਰ ਸਰਕਾਰ ਆਪਣੇ ਕੋਲ ਆਰਮੀ, ਵਿਦੇਸ਼ ਨੀਤੀ, ਕਰੰਸੀ, ਰੇਲਵੇ ਤੇ ਡਾਕ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਅਧਿਕਾਰ ਸੂਬਿਆਂ ਨੂੰ ਦੇਵੇ। ਉਹ ਮੋਰਚਾ ਲਾਤਾ। ਹੁਣ ਮੈਨੂੰ ਨਹੀਂ ਸਮਝ ਵੀ ਉਸ ਟਾਈਮ ਤੇ ਸਾਡੇ ਅਕਾਲੀ ਲੀਡਰਾਂ ਦੀ ਕੀ ਸੋਚ ਸੀ ਵੀ ਇਹ ਮੰਗਾਂ ਤੇ ਜਿਹੜੀਆਂ ਸੀ ਇਹ ਪੂਰੇ ਦੇਸ਼ ਦੀਆਂ ਸੀ, ਫੈਡਰਲ ਢਾਂਚੇ ਦੀ ਮੰਗ ਸੀ ਔਰ ਇਕੱਲੇ Punjab ਦੀ ਨਹੀਂ ਸੀ, ਦੇਸ਼ ਦੇ ਜਿੰਨੇ ਸੂਬੇ ਨੇ ਸਾਰਿਆਂ ਦੀ ਮੰਗ ਸੀ, ਪਰ ਮੋਰਚਾ ਇਕੱਲਿਆਂ ਨੇ ਲਾਤਾ। ਉਸ ਮੋਰਚੇ ਨੂੰ ਉਸ ਵਕਤ ਦੀ ਮਹਿਰੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਜਿਹੜਾ ਸੀ ਉਹ ਬਦਨਾਮ ਕਰਨ ਵਾਸਤੇ ਕਿ ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਨੇ, ਤੇ ਸਾਡੇ ਤੇ ਅਖੀਰ ਨੂੰ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਗਿਆ ਜੂਨ 1984 'ਚ। ਉਸ ਤੋਂ ਬਾਅਦ ਨਵੰਬਰ 84 ਦੇ ਵਿੱਚ ਜੋ ਸਿੱਖ ਕੌਮ ਦੇ ਉੱਤੇ ਪੂਰੇ ਭਾਰਤ ਵਿੱਚ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਇੱਕ ਵਿਚਾਰਨ ਵਾਲੀ ਗੱਲ ਹੈ ਕਿ 1985 ਚ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿੰਨਾ ਬਹੁਮਤ ਰਾਜੀਵ ਗਾਂਧੀ ਨੂੰ ਮਿਲਿਆ, ਓਨਾ ਨਾ ਤੇ ਪਹਿਲਾਂ ਉਸ ਤੋਂ ਉਹਦੀ ਮਾਤਾ ਨੂੰ ਮਿਲਿਆ ਸੀ, ਇੰਦਰਾ ਗਾਂਧੀ ਨੂੰ, ਤੇ ਨਾ ਹੀ ਜਦੋਂ ਦੇਸ਼ ਆਜ਼ਾਦ ਹੋਇਆ ਉਸ ਟਾਈਮ ਤੇ Congress ਨੂੰ ਮਿਲਿਆ ਸੀ। ਫਿਰ ਰਾਜੀਵ ਗਾਂਧੀ ਨੂੰ ਇੰਨਾ ਬਹੁਮਤ ਕਿਉਂ ਮਿਲਿਆ? ਉਹਦਾ ਕਾਰਨ ਇਹ ਸੀ ਕਿ ਉਹਦੀ ਮਾਤਾ ਨੇ ਜੋ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਤੇ ਇਹ ਬਦਨਾਮ ਕੀਤਾ ਕਿ ਸਿੱਖ ਜਿਹੜੇ ਨੇ ਇਹ ਅੱਤਵਾਦੀ ਨੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ, ਖਾਲਿਸਤਾਨੀ ਨੇ, ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਆ। ਉਹਨੇ ਦੇਸ਼ ਦੇ ਸਮੁੱਚੇ ਲੋਕਾਂ ਨੂੰ ਫਿਰਕਾ ਪ੍ਰਸਤੀ ਦੇ ਰੰਗ ਵਿੱਚ ਰੰਗ ਕੇ ਸਿੱਖਾਂ ਦੇ ਵਿਰੁੱਧ ਖੜਿਆਂ ਕਰਕੇ ਤੇ ਇਹ ਲੋਕਾਂ ਨੂੰ ਬਲੈਕਮੇਲ ਕੀਤਾ ਤੇ ਲੋਕਾਂ ਨੇ ਉਹਨੂੰ ਅੰਨ੍ਹੇਵਾਹ ਵੋਟਾਂ ਪਾਤੀਆਂ ਤੇ ਉਹਨੂੰ ਬਹੁਮਤ ਮਿਲ ਗਿਆ। ਅੱਜ ਉਸੇ ਤਰਜ਼ ਦੇ ਉੱਤੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਮੋਦੀ ਤੇ ਇਹਦੀ ਜੁੰਡਲੀ ਉਸੇ ਨਕਸ਼ੇ ਕਦਮਾਂ ਤੇ ਚੱਲ ਕੇ ਤੇ ਆਹ ਜਿਹੜਾ ਅੰਦੋਲਨ ਹੈ, ਜਿਸ ਤਰ੍ਹਾਂ ਉਹ ਅੰਦੋਲਨ ਉਹ ਇਕੱਲੇ Punjab ਦਾ ਨਹੀਂ ਸੀ, ਉਹ ਦੇਸ਼ ਦੇ ਸਮੁੱਚੇ ਸੂਬਿਆਂ ਦਾ ਸੀ, ਫੈਡਰਲ ਢਾਂਚੇ ਦੀ ਮੰਗ ਕਰਦਾ ਸੀ। ਇਸੇ ਤਰ੍ਹਾਂ ਇਹ ਅੰਦੋਲਨ ਜਿਹੜਾ ਕਿਸਾਨ ਅੰਦੋਲਨ ਹੈ, ਜਿਹੜਾ ਕਿ Punjab ਤੋਂ ਸ਼ੁਰੂ ਹੋਇਆ, ਪਰ ਅਸੀਂ ਅੰਦੋਲਨ ਸ਼ੁਰੂ ਕਰਨ ਤੋਂ ਪਹਿਲਾਂ ਭਾਰਤ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਲਿਆ। ਪਰ ਜਦੋਂ ਅੰਦੋਲਨ ਚੱਲਿਆ, ਉਹਦੇ ਵਿੱਚ ਬਹੁ ਗਿਣਤੀ ਜਿਹੜੀ ਸੀ ਉਹ ਸਾਡੀ ਪੱਗਾਂ ਵਾਲਿਆਂ ਦੀ ਸੀ ਤੇ ਮੋਦੀ ਨੇ ਵੀ ਉਸੇ ਨਕਸ਼ੇ ਕਦਮਾਂ ਤੇ ਚੱਲ ਕੇ ਇਹ ਕਹਿ ਦਿੱਤਾ ਕਿ ਇਹ ਖਾਲਿਸਤਾਨੀ ਨੇ, ਇਹ ਪਾਕਿਸਤਾਨੀ ਨੇ, ਇਹ ਅੱਤਵਾਦੀ ਨੇ, ਆਤੰਕਵਾਦੀ ਨੇ, ਇਹ ਫਲਾਣੇ ਨੇ, ਇਹ ਫਲਾਣੇ ਨੇ, ਸਾਨੂੰ ਭੰਡਣਾ ਸ਼ੁਰੂ ਕਰਤਾ। ਇਸੇ ਕਰਕੇ ਆ ਹਰਿਆਣਾ ਬਾਰਡਰ ਦੇ ਉੱਤੇ ਜਿਹੜੀਆਂ ਸੀਮੈਂਟ ਦੀਆਂ ਇਹ ਜਿਹੜੀਆਂ ਨੇ ਵੱਡੀਆਂ ਵੱਡੀਆਂ ਦੀਵਾਰਾਂ ਜਿਹੜੀਆਂ ਨੇ, ਸਲੈਬਾਂ ਚਿਣੀਆਂ ਗਈਆਂ, ਸਰੀਏ ਗੱਡੇ ਗਏ ਔਰ ਸਾਡੇ ਤੇ ਨਿਹੱਥੇ ਲੋਕਾਂ ਤੇ ਸ਼ਾਂਤਮਈ ਮੋਰਚਾ ਚੱਲਣ ਦੇ ਜਦੋਂ 13 ਫਰਵਰੀ 2024 ਦੇ ਵਿੱਚ ਅਸੀਂ ਜਿਹੜੀਆਂ ਮੰਗਾਂ ਇਹਨਾਂ ਨੇ ਪ੍ਰਵਾਨ ਕੀਤੀਆਂ ਸੀ ਉਹਨਾਂ ਨੂੰ ਲਾਗੂ ਕਰਾਉਣ ਲਈ ਦਿੱਲੀ ਨੂੰ ਜਾ ਰਹੇ ਹਾਂ ਤੇ ਸਾਨੂੰ ਇੱਥੇ ਰੋਕਿਆ ਗਿਆ ਔਰ ਇਹ ਚੀਜ਼ ਕਹੀ ਗਈ, ਇਹ ਗੱਲ ਕਹੀ ਗਈ ਕਿ ਇਹ ਵੱਖਵਾਦੀ ਨੇ। ਜਿਸ ਤਰ੍ਹਾਂ ਕਿ ਆਰਐਸਐਸ ਨੇ ਆ ਪਰਸੋਂ ਚੌਥੇ ਉਹਨਾਂ ਦੀ ਮੀਟਿੰਗ ਹੋਈ ਆ ਨਾਗਪੁਰ 'ਚ, ਤੇ ਆਰਐਸਐਸ ਨੇ ਆਪਣੀ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਹੈ ਕਿ ਕਿਸਾਨ ਅੰਦੋਲਨ ਦੇ ਨਾਂ ਦੇ ਉੱਤੇ ਇਹ ਜਿਹੜੀਆਂ 2024 ਦੀਆਂ ਇਲੈਕਸ਼ਨ ਆ ਰਹੀਆਂ ਨੇ, ਇਹਨਾਂ ਨੂੰ ਫੇਲ ਕਰਨ ਲਈ ਇਹ ਜਿਹੜਾ Punjab ਦੇ ਵਿੱਚੋਂ ਕਿਸਾਨਾਂ ਦੇ ਵਿੱਚ ਕਿਸਾਨਾਂ ਦੇ ਨਾਂ ਦੇ ਉੱਤੇ ਅਲਗਾਵਵਾਦੀ ਸ਼ਕਤੀਆਂ ਸਿਰ ਚੁੱਕ ਰਹੀਆਂ ਨੇ। ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ, ਉਹ ਤੁਹਾਡਾ ਇਸ ਦੇਸ਼ ਨੂੰ ਆਜ਼ਾਦ ਕਰਾਉਣ 'ਚ ਯੋਗਦਾਨ ਕੀ ਹੈ? ਤੁਹਾਡੇ ਸਾਵਰਕਰ ਵਰਗੇ ਉਹ ਜਿਹੜੇ ਆਗੂ ਸੀ, ਉਹਨਾਂ ਨੇ ਤਾਂ ਮਾਫੀਆਂ ਮੰਗੀਆਂ ਅੰਗਰੇਜ਼ਾਂ ਤੋਂ। ਅਸੀਂ 82% ਤੋਂ ਲੈ ਕੇ 92% ਤੱਕ ਨਿਰੋਲ ਕੁਰਬਾਨੀਆਂ ਸਿੱਖਾਂ ਦੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਇਹ ਵੱਖਰੀ ਗੱਲ ਕਿ ਸਾਡੇ ਸਿੱਖ ਲੀਡਰਾਂ ਦੀ ਉਹਨਾਂ ਦੀ ਨਲਾਇਕੀ ਲਾ ਲਓ ਜਾਂ ਉਹਨਾਂ ਦਾ ਕੁਝ ਵੀ ਲੈ ਲਓ ਤੁਸੀਂ, ਕਿ ਉਹਨਾਂ ਦੀ ਫਰਾਖਦਿਲੀ ਲੈ ਲਓ ਕਿ ਉਹਨਾਂ ਨੇ ਉਸ ਟਾਈਮ ਦੇ ਉੱਤੇ ਸਾਰੀਆਂ ਗੱਲਾਂ ਇਹਨਾਂ ਦੀਆਂ ਮੰਨ ਕੇ ਤੇ ਇਹ ਨਾਲ ਰਹੇ। ਪਰ ਅੱਜ ਸਾਨੂੰ ਆਹ ਬਾਰਡਰਾਂ ਦੇ ਉੱਤੇ ਰੋਕ ਕੇ ਉਹ ਅਹਿਸਾਸ ਕਰਾਤਾ ਕਿ Punjab ਇਹ ਜਿਹੜੇ ਪਗੜੀਧਾਰੀ ਸਿੱਖ ਨੇ, ਇਹ ਦੇਸ਼ ਦਾ ਹਿੱਸਾ ਨਹੀਂ। ਤੇ ਅੱਜ ਉਹ ਕਹਿ ਰਹੇ ਨੇ ਕਿ ਇਹ ਅਲਗਾਵਵਾਦੀ ਨੇ। ਉਹ ਸਾਨੂੰ ਅਲਗਾਵਵਾਦੀ ਦੱਸਣ ਵਾਲਿਓ, ਜਰਾ ਇਹ ਤਾਂ ਦੱਸੋ, ਜਦੋਂ ਤੁਸੀਂ ਅਨਾਜ ਮੰਗਣ ਵਾਸਤੇ ਠੂਠਾ ਫੜ ਕੇ ਬਾਹਰ ਜਾਂਦੇ ਸੋ ਤੇ Punjab ਦੇ ਲੋਕਾਂ ਨੇ ਆਪਣਾ ਪੀਣ ਵਾਲਾ ਪਾਣੀ ਵੀ ਖਤਮ ਕਰਕੇ ਹਰੀ ਕ੍ਰਾਂਤੀ ਲਿਆਂਦੀ ਤੇ ਦੇਸ਼ ਨੂੰ ਉਹ ਠੂਠਾ ਛਡਵਾਇਆ। ਉਹਦੇ ਬਦਲੇ ਦੇ ਵਿੱਚ ਸਾਡੇ ਬੱਚੇ ਅੱਜ ਜਿੱਥੇ ਪਾਣੀ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੀਣ ਵਾਲੇ ਪਾਣੀ ਨੂੰ ਤਰਸਣਗੇ, ਉੱਥੇ ਅੱਜ ਕੈਂਸਰ ਦੇ ਮਰੀਜ਼ ਹੋ ਗਏ ਖਾਦਾਂ ਤੇ ਦਵਾਈਆਂ ਪਾ ਪਾ ਕੇ। ਸਾਨੂੰ ਅਲਗਾਵਾਦੀ ਦੱਸ ਦਿਓ। ਉਹ ਤੁਹਾਡੀ ਇਹ ਦੇਸ਼ ਨੂੰ ਆਜ਼ਾਦ ਕਰਾਉਣ 'ਚ ਕੁਰਬਾਨੀ ਕੀ ਹੈ? ਔਰ ਸਾਡੇ ਤੇ ਉਹ ਹਥਿਆਰ ਵਰਤੇ ਜਿਹੜੇ ਕਿ ਦੁਸ਼ਮਣ ਤੇ ਵੀ ਨਹੀਂ ਵਰਤੇ ਜਾ ਸਕਦੇ। ਆ ਜਿਹੜੇ ਐਕਸਪਾਇਰ ਡੇਟ ਜਿਹੜੇ ਇਹਨਾਂ ਨੇ ਸਾਡੇ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਨੇ, ਇਹ ਗੋਲੇ ਜਿਹੜੇ ਨੇ ਇਹ ਕਾਨੂੰਨੀ ਤੌਰ ਦੇ ਉੱਤੇ ਨਹੀਂ ਵਰਤੇ ਜਾ ਸਕਦੇ ਦੂਸਰੇ ਦੇਸ਼ ਦੀਆਂ ਫੌਜਾਂ ਤੇ ਵੀ, ਉਹ ਸਾਡੇ ਤੇ ਤੁਹਾਂ ਵਰਤੇ। ਤੁਸੀਂ 12 ਬੋਰ ਦੀਆਂ ਬੰਦੂਕਾਂ ਉਹ ਸਾਡੇ ਤੇ ਫਾਇਰਿੰਗ ਕੀਤੀ, ਤੁਸੀਂ 3 ਨਰ ਦੀਆਂ ਗੋਲੀਆਂ ਚਲਾਈਆਂ, ਤੁਸੀਂ ਸਾਡੇ ਤੇ ਐਸਐਲਆਰਾਂ ਚਲਾਈਆਂ। ਸ਼ੁਭ ਕਰਨ ਦੀ ਸ਼ਹਾਦਤ ਤੇ ਪ੍ਰਿਤਪਾਲ ਦੀ ਜਿੱਥੇ ਅੰਨ੍ਹਾ ਤਸ਼ੱਦਦ ਹੋਇਆ, ਉਹਨਾਂ ਦੀ ਕੁਰਬਾਨੀ ਤੇ 400 ਤੋਂ ਵੱਧ ਜਿਨ੍ਹਾਂ ਨੂੰ ਜ਼ਖਮੀ ਕੀਤਾ ਗਿਆ, ਲੱਤਾਂ ਬਾਹੀਆਂ, ਉਹਨਾਂ ਦੀ ਕੁਰਬਾਨੀ ਦੇ ਬਦੌਲਤ ਅਸੀਂ ਤਾਂ ਫਿਰ ਹਿੱਕਾਂ ਡਾਹ ਕੇ ਖਲੋਤੇ ਹਾਂ ਔਰ ਓਨਾ ਚਿਰ ਰਵਾਂਗੇ ਜਿੰਨਾ ਚਿਰ ਅਸੀਂ ਆਪਣੀਆਂ ਮੰਗਾਂ। ਤੁਸੀਂ ਗੱਲ ਕੀਤੀ ਆ ਕਿ ਇੱਥੇ ਚੋਣ ਜਾਬਤਾ ਲੱਗ ਗਿਆ, ਲੱਗ ਜਾਣ ਚੋਣ ਜਾਬਤੇ। ਚੋਣ ਜਾਬਤੇ ਦਾ ਸਾਡੇ ਤੇ ਕੀ ਅਸਰ ਹੈ? ਅਸੀਂ ਕੋਈ ਵੋਟਾਂ ਮੰਗਣੀਆਂ ਨੇ? ਅਸੀਂ ਕੋਈ ਐਮਐਲਏ ਨਹੀਂ ਖਲੋਣਾ ਜਿਸ ਤਰ੍ਹਾਂ ਬਾਕੀ ਲੋਕ ਖਲੋਂਦੇ ਨੇ। ਜਿਹੜੇ ਰਾਜਨੀਤਿਕ ਲੋਕ ਨੇ ਉਹ ਰਾਜਨੀਤੀ ਦੀ ਗੱਲ ਕਰਦੇ ਆ, ਉਹਨਾਂ ਨੂੰ ਚੋਣ ਜਾਬਤੇ ਦਾ ਹੋਏਗਾ।
ਪ੍ਰਧਾਨ ਸਾਹਿਬ, Punjab ਦੀ Bhagwant Mann ਸਰਕਾਰ ਦੀ ਕਿਹੋ ਜਿਹੀ ਭੂਮਿਕਾ ਵੇਖਦੇ ਹੋ?
Bhagwant Mann ਦੀ ਜਿਹੜੀ ਭੂਮਿਕਾ ਹੈ, ਜੇ ਉਹ Punjab ਦਾ ਮੁੱਖ ਮੰਤਰੀ Punjab ਦੇ ਕਿਸਾਨਾਂ ਪ੍ਰਤੀ ਹੁੰਦਾ ਵਫਾਦਾਰ, ਤੇ ਜਦੋਂ ਹਰਿਆਣਾ ਪੁਲਿਸ ਦੇ ਮੁਲਾਜ਼ਮ ਸਿਵਲ ਵਰਦੀ 'ਚ ਆ ਕੇ ਤੇ ਸਾਡੇ ਤੇ ਵਿੱਚ ਸ਼ਾਮਲ ਹੋ ਕੇ ਹਰਿਆਣਾ ਪੁਲਿਸ ਦੇ ਉੱਤੇ ਪੱਥਰ ਚਲਾਉਂਦੇ ਨੇ ਸਾਨੂੰ ਬਦਨਾਮ ਕਰਨ ਲਈ, ਉਹ ਬੰਦਾ ਇੰਦਰਪਾਲ ਸਿੰਘ ਜਿਹੜਾ ਕਿ ਹਰਿਆਣਾ ਪੁਲਿਸ ਦਾ ਮੁਲਾਜ਼ਮ ਸਿਵਲ ਵਰਦੀ 'ਚ ਮੇਰੇ ਵੱਲੋਂ ਫੜ ਕੇ ਤੇ ਸਤਰਾਣੇ ਥਾਣੇ 'ਚ ਫੜਾਇਆ ਗਿਆ।
14 ਤਰੀਕ ਨੂੰ ਜੇ ਉਹਦੇ ਤੇ ਹੋ ਜਾਂਦਾ ਪਰਚਾ, ਉਹਨੂੰ ਮੀਡੀਆ ਦੇ ਸਾਹਮਣੇ ਕੀਤਾ ਜਾਂਦਾ, ਹਰਿਆਣਾ ਪੁਲਿਸ, ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਦੀ ਜੋ ਨੀਅਤ ਤੇ ਨੀਤੀ ਕਿਸਾਨਾਂ ਦੇ ਪ੍ਰਤੀ ਸੀ, ਉਹ ਕੀਤੀ ਜਾਂਦੀ ਨੰਗੀ, ਤੇ ਸਾਡਾ ਸ਼ੁਭ ਕਰਨ ਸ਼ਹਾਦਤ ਦਾ ਜਾਮ ਨਾ ਪੀਂਦਾ, ਸਾਡੇ ਪ੍ਰਿਤਪਾਲ ਦੇ ਉੱਤੇ ਅੰਨ੍ਹਾ ਤਸ਼ੱਦਦ ਨਾ ਹੁੰਦਾ, ਸਾਡੇ ਨੌਜਵਾਨਾਂ ਦੀਆਂ ਅੱਖਾਂ ਨਾ ਜਾਂਦੀਆਂ, ਸਾਡਿਆਂ ਦੀਆਂ ਲੱਤਾਂ ਨਾ ਜਾਂਦੀਆਂ। ਅੱਜ ਮੇਰੀ ਵੀ ਨਿਗਾਹ ਕਮਜ਼ੋਰ ਹੋ ਗਈ ਉਸ ਧੂੰਏਂ ਦੇ ਨਾਲ। ਹੋਰ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਉਹ ਧੂੰਏਂ ਦੇ ਨਾਲ ਦਿਸ ਨਹੀਂ ਰਿਹਾ। ਇਹ ਸਾਡੇ ਤੇ ਅਸਰ ਨਾ ਹੁੰਦਾ ਜੇਕਰ Punjab ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸ਼ੁਭ ਕਰਨ ਵਾਲੇ ਕੇਸ ਦੇ ਵਿੱਚ ਵੀ ਤੇ ਪ੍ਰਿਤਪਾਲ ਵਾਲੇ ਕੇਸ ਦੇ ਵਿੱਚ ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਲਾਹਨਤਾਂ ਪਾਈਆਂ Punjab ਸਰਕਾਰ ਨੂੰ, ਲਾਹਨਤਾਂ ਪਾਈਆਂ ਹਰਿਆਣਾ ਸਰਕਾਰ ਨੂੰ, ਲਾਹਨਤਾਂ ਪਾਈਆਂ ਕੇਂਦਰ ਸਰਕਾਰ ਨੂੰ। ਤੇ ਹੁਣ ਵੇਖਣਾ ਕਿ ਉਹ ਕੀ ਕਰਦੀ ਆ। ਸੋ ਤੁਸੀਂ ਕਿਹਾ Punjab ਸਰਕਾਰ ਦਾ ਕੀ ਰੋਲ? Punjab ਸਰਕਾਰ ਵੀ ਦਿੱਲੀ ਸਰਕਾਰ ਦੇ ਦੱਸੇ ਹੋਏ ਨਕਸ਼ੇ ਕਦਮਾਂ ਤੇ ਚੱਲ ਰਹੀ।
ਸਿਰਸਾ ਸਾਹਿਬ, ਜੇ Punjab ਦੀ ਸਿਆਸਤ ਦੀ ਗੱਲ ਕਰੀਏ, ਕਿਹੜੀ ਸਿਆਸੀ ਪਾਰਟੀ ਲੱਗਦੀ ਹੈ ਕਿ ਕਿਸਾਨਾਂ ਨੂੰ ਉੱਧਰ ਭੁਗਤਣਾ ਚਾਹੀਦਾ ਹੈ ਵੀ ਇਹ ਕਿਸਾਨ ਹਿਤੈਸ਼ੀ ਹੈ?
ਮੈਂ ਇੱਕ ਬੇਨਤੀ ਕਰਾਂਗਾ ਕਿ ਸਾਨੂੰ ਇੱਕ ਪ੍ਰੈਸ਼ਰ ਗਰੁੱਪ ਬਣਾਉਣਾ ਚਾਹੀਦਾ। ਸਾਡੇ ਵਾਸਤੇ ਕੋਈ ਵੀ ਠੀਕ ਨਹੀਂ। ਇੱਕ ਚੀਜ਼ ਸਾਨੂੰ ਇਹ ਮਤਲਬ ਜਿਹੜੀ ਆ ਧਿਆਨ 'ਚ ਰੱਖਣੀ ਚਾਹੀਦੀ ਹੈ। ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ, 2022 ਦੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਮਿਸ਼ਨ Punjab ਨਾ ਬਣਾਓ, ਇੱਕ ਪ੍ਰੈਸ਼ਰ ਗਰੁੱਪ ਬਣਾਓ। ਕੋਈ ਵੀ ਆ ਜੇ, ਉਹਨਾਂ ਨੂੰ ਘੇਰੋ, ਉਹਨਾਂ ਤੋਂ ਲਿਖਾਓ ਵੀ ਤੈਨੂੰ ਵੋਟਾਂ ਤਾਂ ਪੈਣੀਆਂ ਨੇ, ਕੀ ਤੂੰ ਦੂਜਿਆਂ ਤਰ੍ਹਾਂ ਤੇ ਨਹੀਂ ਕਰੇਗਾ? ਉਹਨਾਂ ਤੋਂ ਵਾਅਦੇ ਕਰਾਓ। ਇਹਨਾਂ ਤੋਂ ਲਿਖਤੀ ਵਾਅਦੇ, ਇਹ ਚੋਣ ਮੈਨੀਫੈਸਟੋ ਲਿਖਤੀ ਵਾਅਦੇ ਕਰਕੇ ਆਉਂਦੇ ਆ ਪਰ ਮੁੱਕਰ ਜਾਂਦੇ ਆ। ਪਿੰਡਾਂ ਦੀਆਂ ਸੱਥਾਂ 'ਚ ਇਹਨਾਂ ਕੋਲ ਪੁੱਛੋ ਤੇ ਜੇ ਮੁੜ ਕੇ ਇਹ ਵਾਅਦੇ ਪੂਰੇ ਨਹੀਂ ਕਰਦੇ ਤੇ ਇਹਨਾਂ ਦੇ ਗਲ 'ਚ ਸਾਫੇ ਪਾਉਣ ਦੀ ਜੁਰਤ ਰੱਖੋ। ਸੋ ਇਸ ਕਰਕੇ ਮੈਂ ਕਹਾਂਗਾ ਵੀ ਸਾਡੇ ਵਾਸਤੇ ਰਾਜਨੀਤਿਕ ਪਾਰਟੀਆਂ, ਕਿਉਂਕਿ Punjab ਦੇ ਵਿੱਚ ਕੋਈ ਮੁੱਖ ਮੰਤਰੀ ਬਣ ਜੇ, ਹਰਿਆਣੇ ਦਾ ਬਣ ਜਾਏ, ਯੂਪੀ ਦਾ ਬਣ ਜਾਏ, ਕਿਤੇ ਦਾ ਵੀ ਬਣ ਜਾਏ, ਮੁੱਖ ਮੰਤਰੀ ਉਹ ਚੱਲੂ ਜਿਹੜਾ ਦਿੱਲੀ ਦੇ ਇਸ਼ਾਰਿਆਂ ਤੇ ਚੱਲੂ। ਜੇਕਰ ਸਾਡੇ ਹੋਏਗਾ ਸਾਡੇ 'ਚ ਦਮ, ਅਸੀਂ ਉਹਨੂੰ ਘੇਰਨ ਦੀ ਰੱਖਾਂਗੇ ਜੁਰਤ, ਉਹਦੇ ਗਲ 'ਚ ਸਾਫਾ ਪਾਉਣ ਦੀ ਜੁਰਤ ਰੱਖਾਂਗੇ। ਇਹ ਨਹੀਂ ਵੀ ਗਲ 'ਚ ਸਾਫਾ ਪਾ ਕੇ ਉਹਨੂੰ ਮਾਰ ਦੇਣਾ, ਨਹੀਂ। ਸਾਫਾ ਪਾਉਣ ਦਾ ਮਤਲਬ ਸਾਡੀ ਇੱਕ ਮਿਸਾਲ ਹੈ ਪੇਂਡੂ, ਵੀ ਉਹਨੂੰ ਘੇਰਨ ਦੀ ਜੁਰਤ ਹੋਣੀ ਚਾਹੀਦੀ ਆ, ਦਲੀਲ ਨਾਲ ਘੇਰਨਾ ਉਹਨੂੰ ਫਰਜ਼ ਬਣਦਾ। ਤੇ ਨਹੀਂ ਤਾਂ ਫਿਰ ਜਿਹੜਾ ਉਹਨੂੰ ਕਵਾਂਗੇ ਵੀ ਪੁੱਤ, ਫਿਰ ਤੇਰੇ ਨਾਲ ਉਹ ਹਾਲ ਕਰਾਂਗੇ ਜਿਹੜਾ ਪਹਿਲਾਂ ਦਾ ਕੀਤਾ, ਜਿਸ ਤਰ੍ਹਾਂ ਪਹਿਲਾਂ ਦੇ ਇੱਥੇ ਮੈਂ ਉਹ ਗੱਲ ਨਹੀਂ ਕਹਿਣੀ ਚਾਹੁੰਦਾ, ਆ ਇੱਥੇ ਹੋਇਆ ਹੀ ਆ ਨਾ BJP ਵਾਲਿਆਂ ਦਾ ਹਾਲ ਜਿਹੜਾ ਹੋਇਆ Punjab ਦੇ ਵਿੱਚ, ਇਸ ਤਰ੍ਹਾਂ ਦਾ ਉਹ ਹਾਲ ਜਿਹੜਾ ਇਹ ਹੋਣਾ ਚਾਹੀਦਾ।
ਸਿਰਸਾ ਸਾਹਿਬ, ਇੱਥੇ ਵੀ ਟਰੈਕਟਰ ਵੀ ਖੜੇ ਦੇਖੇ, ਗੱਡੀਆਂ ਵੀ ਖੜੀਆਂ ਦੇਖੀਆਂ। 14 ਮਾਰਚ ਨੂੰ ਕਿਸਾਨ ਤੁਰ ਕੇ ਵੀ ਗਏ, ਗੱਡੀਆਂ ਦੂਜੀਆਂ ਰਾਹੀਂ ਗਏ, ਪਰ ਕੇਂਦਰ ਸਰਕਾਰ ਕਹਿੰਦੀ ਦਿੱਲੀ 'ਚ ਟਰੈਕਟਰ ਲੈ ਕੇ ਨਹੀਂ ਆਣੇ, ਇਹ ਟੈਂਕਾਂ ਬਰਾਬਰ ਹੋ ਗਏ। ਕੀ ਕਹੋਗੇ?
ਅਸਲ ਗੱਲ ਇਹ ਹੈ ਕਿ ਕਿਸਾਨ ਦਾ ਟਰੈਕਟਰ ਉਹਨਾਂ ਨੂੰ ਟੈਂਕਰ ਦੀਂਹਦਾ ਤੇ ਜਿਹੜਾ ਕਿਸਾਨ ਆ ਉਹ ਉਹਨਾਂ ਨੂੰ ਅਲਗਾਵਵਾਦੀ ਦੀਂਹਦਾ ਹੈ। ਦੇਸ਼ ਭਗਤ ਤਾਂ ਇਹੋ ਹੀ ਰਹਿ ਗਏ ਜਿਨ੍ਹਾਂ ਲੋਕਾਂ ਨੇ, ਵੱਡ ਵਡੇਰਿਆਂ ਨੇ ਅੰਗਰੇਜ਼ਾਂ ਦੇ ਰਾਜ ਵਿੱਚ ਸਹੁੰਆਂ ਖਾਧੀਆਂ, ਕਸਮ, ਮਤਲਬ ਕਿ ਜਿਹੜੇ ਸੀ ਮਾਫੀਆਂ ਮੰਗ ਕੇ ਘਰਾਂ 'ਚ ਆਏ। ਜਦੋਂ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੁਗਲਿਆ ਹਕੂਮਤ ਦੇ ਹੁਕਮਰਾਨ ਜਿਹੜੇ ਅੱਜ ਮੰਦਰਾਂ ਦੀ ਗੱਲ ਕਰਦੇ ਨੇ, ਮੈਂ ਮੰਦਰ ਦਾ ਵਿਰੋਧੀ ਨਹੀਂ। ਸਿਆਣਿਆਂ ਦੀ ਕਹਾਵਤ ਹੈ, ਜੇ ਆਪ ਕਿਸੇ ਨੇ ਸੀਸੇ ਦੇ ਮਹਿਲਾਂ 'ਚ ਰਹਿਣਾ ਹੋਵੇ ਨਾ, ਤੇ ਜਿਹੜਾ ਕੋਈ ਦੂਸਰਾ ਸੀਸੇ ਦੇ ਮਹਿਲਾਂ 'ਚ ਰਹਿੰਦਾ ਨਾ, ਤੇ ਉਹਨੂੰ ਪੱਥਰ ਨਹੀਂ ਮਾਰਨੇ ਚਾਹੀਦੇ। ਮੈਂ ਖੁਦ ਧਰਮ ਨੂੰ ਮੰਨਣ ਵਾਲਾ, ਮੈਂ ਸਿੱਖ ਧਰਮ ਨੂੰ ਮੰਨਦਾ, ਪਰ ਮੈਂ ਦੂਸਰੇ ਧਰਮ ਦਾ ਕਿਸੇ ਦਾ ਨਿਰਾਦਰ ਨਹੀਂ ਕਰਦਾ। ਇਹਨਾਂ ਨੇ ਬੇਸ਼ੱਕ ਸਾਡੇ ਗੁਰਦੁਆਰੇ ਵੀ ਢਾਏ, ਇਹਨਾਂ ਨੇ ਅਕਾਲ ਤਖਤ ਵੀ ਸਾਡਾ ਢਾਇਆ, ਪਰ ਅਸੀਂ ਨਹੀਂ ਚਾਹੁੰਦੇ ਇਹ ਜਿਹੜਾ ਆਪਣੇ ਆਪ ਨੂੰ ਰਾਮ ਦਾ ਭਗਤ ਕਹਾਉਂਦਾ ਤੇ ਮੰਦਰ ਬਣਾਇਆ। ਜਿਹੜੇ ਅੱਜ ਉਹਨੂੰ ਇਹ ਮੰਨਦੇ ਨੇ ਕਿ ਮੋਦੀ ਜੀ ਸ੍ਰੀ ਰਾਮ ਦੇ ਬੜੇ ਵੱਡੇ ਭਗਤ ਨੇ, ਮੇਰਾ ਉਹਨਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਇੱਕ ਬੀਬਾ ਜੀ ਸਵਾਲ ਹੈ ਕਿ ਸ੍ਰੀ ਰਾਮ ਜੀ ਦੇ ਟਾਈਮ ਤੇ ਜਦੋਂ ਸੀਤਾ ਜੀ ਨੂੰ ਰਾਵਣ ਚੁੱਕ ਕੇ ਲੈ ਗਿਆ, ਇਤਿਹਾਸ ਕਹਿੰਦਾ ਕਿ ਉਸ ਰਾਵਣ ਨੇ ਸੀਤਾ ਜੀ ਦੇ ਇੱਜ਼ਤ ਨੂੰ ਹੱਥ ਨਹੀਂ ਪਾਇਆ, ਪਰ ਫਿਰ ਵੀ ਸਾਰੀ ਲੰਕਾ ਤਬਾਹ ਤੇ ਹਰ ਸਾਲ ਉਸ ਰਾਵਣ ਦਾ ਬੁੱਤ ਬਣਾ ਕੇ ਸਾੜਿਆ ਜਾਂਦਾ। ਕਿਉਂ ਕਿ ਇੱਕ ਔਰਤ ਨੂੰ ਉਹ ਜ਼ਬਰਦਸਤੀ ਉਠਾ ਕੇ ਲੈ ਗਿਆ ਸੀ। ਪਰ ਜਿਨ੍ਹਾਂ ਦੇ ਰਾਜ ਵਿੱਚ, ਜਿਨ੍ਹਾਂ ਦੇ ਮੰਤਰੀਆਂ ਨੇ, ਜਿਨ੍ਹਾਂ ਦੇ ਐਮਐਲਏ ਨੇ, ਜਿਨ੍ਹਾਂ ਦੇ ਐਮਪੀਆਂ ਨੇ ਅੱਜ ਮਹਿਲਾ ਪਹਿਲਵਾਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਉਹਨਾਂ ਦੀ ਉਹ ਤਰਫਦਾਰੀ ਕਰਨ, ਤੇ ਇਹ ਅੱਜ ਦੇਸ਼ ਦੇ ਲੋਕ ਕਹਿਣ ਕਿ ਮੋਦੀ ਜੀ ਸ੍ਰੀ ਰਾਮ ਦੇ ਭਗਤ ਨੇ, ਇਹਨਾਂ ਨੇ ਰਾਮ ਜੀ ਦਾ ਮੰਦਰ ਬਣਾਇਆ, ਕੀ ਇਹ ਰਾਮ ਦਾ ਭਗਤ ਹੈ? ਜੇ ਤੇ ਇਹ ਸ੍ਰੀ ਰਾਮ ਦਾ ਭਗਤ ਇਸ ਤਰ੍ਹਾਂ ਦਾ, ਜਿਹਦੇ ਰਾਜ ਦੇ ਵਿੱਚ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣ ਵਾਲਿਆਂ ਨੂੰ ਮੰਤਰੀ ਬਣਾਇਆ ਜਾਂਦਾ, ਲੋਕਾਂ ਨੂੰ ਜ਼ਬਰਦਸਤੀ ਗੱਡੀਆਂ ਥੱਲੇ ਦਰੜ ਕੇ ਮਾਰਿਆ ਜਾਂਦਾ ਹੈ, ਤੇ ਜੇ ਇਸ ਤਰ੍ਹਾਂ ਦੇ ਲੋਕਾਂ ਦਾ ਆਗੂ ਸ੍ਰੀ ਰਾਮ ਦਾ ਭਗਤ ਹੈ, ਤੇ ਫਿਰ ਜਿਹੜੇ ਦੁਸ਼ਮਣ ਦੁਸ਼ਟ ਹੋਣਗੇ ਉਹਨਾਂ ਦੀ ਜਿਹੜੀ ਪਰਿਭਾਸ਼ਾ ਉਹ ਕੀ ਹੋਵੇਗੀ?
ਸਿਰਸਾ ਸਾਹਿਬ, ਇੱਕ ਅਦਾਲਤ ਨੇ ਕਿਸਾਨ ਲੀਡਰਾਂ ਨੂੰ ਵੀ ਕਹਿ ਦਿੱਤਾ ਕਿ ਬੱਚਿਆਂ ਦੀ ਆੜ ਦੇ ਵਿੱਚ, ਨੌਜਵਾਨਾਂ ਦੀ ਆੜ 'ਚ ਅੰਦੋਲਨ ਕਰਨਾ ਸਹੀ ਨਹੀਂ।
ਬੀਬਾ ਜੀ, ਬਹੁਤ ਵਧੀਆ ਸਵਾਲ ਤੁਹਾਂ ਕੀਤਾ। ਆਹ ਸਾਡੇ ਬੱਚੇ ਨੇ, ਇਹ ਬੱਚੇ ਅਸੀਂ ਕੋਈ ਜ਼ਬਰਦਸਤੀ ਨਹੀਂ ਲਿਆਂਦੇ, ਇਹ ਸਾਡੇ ਬੱਚੇ ਨੇ। ਹੁਣ ਮੈਂ ਜਿੱਥੇ ਜਾਊਂਗਾ, ਮੇਰਾ ਪੋਤਾ ਜਾਂ ਮੇਰਾ ਦੋਹਤਾ ਜਾਂ ਮੇਰਾ ਬੇਟਾ ਨਹੀਂ ਆਏਗਾ?
ਜਿੱਥੇ ਹੁਣ ਤੁਸੀਂ ਬੇਟਾ ਜੀ, ਤੁਸੀਂ ਇਹ ਦੱਸੋ, ਬੇਸ਼ੱਕ ਤੁਸੀਂ ਇੱਕ ਚੈਨਲ ਦੇ 'ਚ ਕੰਮ ਕਰਦੇ ਹੋ, ਲੇਕਿਨ ਬੇਟਾ ਤੇਰੀ ਉਮਰ ਕਿੰਨੀ ਹੈ? ਇਸ ਉਮਰ ਦੇ ਵਿੱਚ ਬੱਚੀਆਂ ਦਾ ਇੱਥੇ ਆਉਣਾ, ਜੇ ਕੋਈ ਇਹ ਇਸ ਤਰ੍ਹਾਂ ਦੇ ਬੰਦੇ ਹੋਣ ਸਾਡੇ। ਇੱਕ ਗੱਲ ਜਿਹੜੀ ਸਵਾਲ ਮੈਂ ਪਹਿਲਾਂ ਉਹਦਾ ਜਵਾਬ ਦੇ ਦੇਵਾਂ, ਸਾਡੇ ਬੱਚਿਆਂ ਨੇ ਕਿਸੇ ਪੁਲਿਸ ਵਾਲੇ ਦੇ ਉੱਤੇ ਜਿਹੜੇ ਹਥਿਆਰ ਇਹ ਕਹਿੰਦੇ ਫੜਾਏ, ਕੋਈ ਹਥਿਆਰ ਚਲਾਇਆ? ਕੋਈ ਜ਼ਖਮੀ ਹੋਇਆ? ਕੋਈ ਮਰਿਆ? ਉਹਨਾਂ ਚੰਡਾਲਾਂ ਦੇ ਬੁੱਚੜ ਅਫਸਰਾਂ ਨੇ, ਮੁਲਾਜ਼ਮਾਂ ਨੇ ਐਸਐਲਆਰ ਚਲਾਈਆਂ ਸਾਡੇ ਤੇ, ਗੋਲੀਆਂ ਮਾਰੀਆਂ ਪਿੱਛੋਂ ਸਿਰ 'ਚ। ਆ ਇੱਥੇ ਆਪਾਂ ਖਲੋਤੇ ਹਾਂ khanouri border ਤੇ। ਆ ਉਹੀ ਜਗ੍ਹਾ ਹੈ ਜਿੱਥੇ ਗੋਲੀਆਂ ਚੱਲੀਆਂ। ਆਹ ਕਣਕ ਹੈ ਨਾ, ਆ ਜਰਾ ਵਿਖਾ ਦਿਓ ਜੀ, ਇੱਧਰ ਮਾੜਾ ਜਿਹਾ ਹੋਇਆ। ਆ ਕੈਮਰਾਮੈਨ ਨੂੰ ਕਹਾਂਗਾ ਕਿ ਆ ਉਹੀ ਕਣਕ ਹੈ, ਆ ਉਹ ਖੇਤ ਨੇ ਜਿਨ੍ਹਾਂ ਖੇਤਾਂ ਦੇ ਵਿੱਚੋਂ ਐਸਐਲਆਰਾਂ ਚੱਲੀਆਂ। ਇੱਥੋਂ ਐਸਐਲਆਰ ਚੱਲੀਆਂ ਸਾਡੇ ਤੇ, 12 ਬੋਰ ਗੋਲੀਆਂ ਚੱਲੀਆਂ, ਸਰੀਰ ਛਾਨੀ ਛਾਨੀ ਕੀਤੇ। ਇੱਥੇ 300 ਦੀਆਂ ਗੋਲੀਆਂ ਚੱਲੀਆਂ, ਇੱਥੇ ਮਨਿਆਦ ਲੰਘੇ ਹੋਏ ਬੰਬ ਸਾਡੇ ਤੇ ਚਲਾਏ ਗਏ। ਤੇ ਫਿਰ ਉਹਨਾਂ ਦੇ ਤੇ ਸਬੂਤ ਸਾਹਮਣੇ ਆ। ਹਾਈ ਕੋਰਟ ਨੇ Punjab ਸਰਕਾਰ ਨੂੰ ਲਾਹਨਤਾਂ ਪਾਈਆਂ ਨੇ ਵੀ ਤੁਸੀਂ ਕਿੱਥੇ ਜੇ ਪ੍ਰਿਤਪਾਲ ਵਾਲੇ ਕੇਸ ਦੇ ਵਿੱਚ, ਸਾਡੇ ਤੇ ਦੱਸਣ ਕੀ ਕੀਤਾ, ਅਸੀਂ ਕੀਤਾ। ਸੋ ਇਹ ਝੂਠ ਦੇ ਪਲੰਦੇ ਸਾਨੂੰ ਬਦਨਾਮ ਕਰਨ ਵਾਸਤੇ ਗੋਦੀ ਮੀਡੀਆ ਦੀ ਉਹ ਵਰਤੋਂ ਕਰ ਰਹੇ ਆ।
ਸਿਰਸਾ ਸਾਹਿਬ, ਇੱਕ ਗੱਲ ਹੋਰ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬਕਾਇਦਾ ਫੋਟੋਆਂ ਸੀਸੀਟੀਵੀ ਤੇ ਪੇਸ਼ ਕੀਤੇ ਗਏ ਆ ਕਿ ਹਥਿਆਰ ਦਿਖਾਏ ਗਏ ਆ, ਬੱਚਿਆਂ ਦੇ ਹੱਥ 'ਚ ਹਥਿਆਰ ਸੀ, ਉਹਨਾਂ ਤਸਵੀਰਾਂ ਦੀ ਕੀ ਸਫਾਈ ਹੈ?
ਬੇਟਾ ਜੀ, ਆ ਹੁਣ ਕਿਰਪਾਨ ਹੈ, ਸ੍ਰੀ ਸਾਹਿਬ ਹੈ, ਇਹ ਤਾਂ ਸਾਨੂੰ ਮਤਲਬ ਕਿ ਜਿਹੜਾ ਉਹ ਗੁਰੂ ਸਾਹਿਬ ਨੇ ਜੰਮਦਿਆਂ ਨੂੰ ਬਖਸ਼ਿਸ਼ ਕੀਤੀ ਹੈ। ਸਾਨੂੰ ਜਦੋਂ ਜਨਮ ਲੈਂਦੇ ਆ ਨਾ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਿੱਖ ਧਰਮ ਦੇ ਵਿੱਚ ਉਸ ਟਾਈਮ ਦੇ ਉੱਤੇ ਜਦੋਂ ਬੱਚਾ ਪੈਦਾ ਹੁੰਦਾ ਹੈ ਤੇ ਉਦੋਂ ਉਹਨੂੰ ਅੰਮ੍ਰਿਤ ਦੀ ਗੁੜ੍ਹਤੀ ਦਿੱਤੀ ਜਾਂਦੀ ਹੈ। ਸਾਨੂੰ ਤਾਂ ਜੰਮਿਆਂ ਤੋਂ, ਤੇ ਜਦੋਂ ਸੁਰਤ ਸੰਭਲਣੀ ਹੈ ਤੇ ਉਸੇ ਟਾਈਮ ਤੇ ਸਾਨੂੰ ਇਸ ਚੀਜ਼ ਦਾ ਮਤਲਬ ਕਿ ਇਹ ਉਪਦੇਸ਼ ਹੈ, ਆਦੇਸ਼ ਹੈ ਕਿ ਅਸੀਂ ਉਸ ਟਾਈਮ ਤੇ ਅੰਮ੍ਰਿਤ ਛਕਣਾ, ਅੰਮ੍ਰਿਤ ਛਕ ਕੇ ਅਸੀਂ ਕਿਰਪਾਨ ਪਾਉਣੀ ਹੈ। ਇਹ ਇਹਨਾਂ ਨੂੰ ਹਥਿਆਰ ਦੀਂਹਦਾ, ਇਹਦਾ ਨਾਂ ਹੈ ਕਿਰਪਾਨ, ਕਿਰਪਾ ਦੀ ਆਨ। ਜਦੋਂ ਕੋਈ ਦੁਸ਼ਮਣ ਕਿਸੇ ਅਬਲਾ ਦੀ, ਕੋਈ ਚੰਡਾਲ ਬੁੱਧੀ ਦਾ, ਹਰਿਆਣਾ ਪੁਲਿਸ ਵਰਗਾ ਜਾਂ ਇਹ ਕੇਂਦਰ ਸਰਕਾਰ ਦੀਆਂ ਜਿਹੜੀਆਂ ਫੋਰਸਾਂ ਨੇ, ਇਹ ਚੰਡਾਲ ਬੁੱਧੀ ਦੇ ਲੋਕ ਜਿਹੜੇ ਨੇ ਉਹ ਕਿਸੇ ਅਬਲਾ ਦੇ ਉੱਤੇ ਹਮਲਾ ਕਰਦੇ ਨੇ ਤੇ ਉੱਥੇ ਇਹ ਵਰਤੋਂ ਕਰਦੀ ਹੈ ਤੇ ਇਹਦਾ ਨਾਂ ਹੈ ਕਿਰਪਾਨ, ਕਿਰਪਾ ਦੀ ਆਣ ਹੈ। ਉੱਥੇ ਕਿਰਪਾ ਕਰਦੀ ਆ, ਆਣ ਬਣ ਕੇ, ਉਹਦੀ ਸ਼ਾਨ ਬਣ ਕੇ ਬਚਾਉਂਦੀ ਆ ਉਹਨੂੰ। ਇਹ ਅਸੀਂ ਤਾਂ ਪਹਿਨਦੇ ਆ, ਪਰ ਸਾਡੀ ਕਿਰਪਾਨ ਉਹਨਾਂ ਤੇ ਚੱਲੀ ਆ? ਨਹੀਂ ਚੱਲੀ।
ਇਹ ਗਲਤ ਵਿਖਾ ਰਹੇ ਨੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਡੰਕੇ ਦੀ ਚੋਟ ਤੇ, ਜਿਹੜਾ ਤੁਹਾਡਾ ਪੁਲਿਸ ਮੁਲਾਜ਼ਮ ਸਿਵਲ ਵਰਦੀ 'ਚ ਸਾਡੇ 'ਚ ਆ ਕੇ ਪੱਥਰ ਚਲਾਉਂਦਾ ਸੀ, ਉਹਦਾ ਨਾਂ ਕਿਉਂ ਨਹੀਂ ਲੈਂਦੇ? ਉਹ 'ਤੇ ਪਰਚਾ ਕਿਉਂ ਨਹੀਂ? ਇੱਕ ਇਸੇ ਤਰ੍ਹਾਂ ਉਧਰ Shambhu border ਤੇ ਵੀ ਫੜਾਇਆ, ਉਹ ਕਿਉਂ ਨਹੀਂ? ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦੇ? ਸਾਡੇ ਬੱਚੇ ਦੀ ਦੇ ਆ। ਸਾਡੇ ਬੱਚੇ ਬਿਲਕੁਲ ਸ਼ਾਂਤਮਈ ਸਾਡੇ ਕੰਟਰੋਲ 'ਚ ਨੇ। ਇਹ ਬਿਲਕੁਲ ਝੂਠੇ ਇਲਜ਼ਾਮ ਲਾ ਰਹੇ ਸਾਡੇ ਤੇ, ਇਹ ਗਲਤ।
ਇੱਕ ਆਖਰੀ ਸਵਾਲ, ਜਿੱਤ ਤੋਂ ਕਿੰਨੀ ਕੁ ਦੂਰ ਹੈ ਕਿਸਾਨੀ ਸੰਘਰਸ਼?
ਅਸੀਂ ਜਿਹੜੇ ਲੜ ਰਹੇ ਹਾਂ, ਜਿੱਤ ਕੇ ਜਾਵਾਂਗੇ। ਵੇਖਣਾ ਸਰਕਾਰ ਨੇ ਆ ਕਿ ਉਹ ਸਾਨੂੰ ਕਿੰਨਾ ਦੂਰ ਰੱਖਦੀ ਆ, ਕਦੋਂ। ਜਿਸ ਤਰ੍ਹਾਂ ਅੱਗੇ 13 ਮਹੀਨੇ ਬੈਠੇ ਰਹੇ, 13 ਮਹੀਨਿਆਂ ਬਾਅਦ हमारी तपस्या में कोई कमी रह गई, हम किसानों को समझा नहीं पाए, इसलिए हम ये काले कानून रद्द करते हैं। 13 ਮਹੀਨਿਆਂ ਬਾਅਦ ਪਤਾ ਲੱਗਾ ਨਾ ਕਿ ਉਹਨਾਂ ਦੀ ਤਪੱਸਿਆ ਤੇ ਕਮੀ ਹੈ। ਉਹ ਏਸੀਆਂ 'ਚ ਬੈਠੇ ਕਾਹਦੀ ਤਪੱਸਿਆ ਕਰਦੇ ਆ? ਉਹ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਨੂੰ। ਅੱਜ ਆ ਤੁਸੀਂ ਇਹ ਦੱਸੋ, ਆ ਜਿਹੜਾ ਘੁਟਾਲਾ ਆ ਰਿਹਾ ਆ, ਬੈਂਕਾਂ ਦੀ ਕੀ ਹਾਲਤ ਹੈ ਉੱਥੇ, ਬੈਂਕ ਦੇ ਚੇਅਰਮੈਨ ਦੀ ਕੀ ਹਾਲਤ ਹੈ ਉੱਥੇ, ਕਿਸ ਤਰ੍ਹਾਂ ਦੇ ਘੁਟਾਲੇ ਆ ਰਹੇ ਨੇ, ਕੀ ਕੁਝ ਹੋ ਰਿਹਾ ਹੈ। ਪਰ ਦੂਸਰੇ ਪਾਸੇ ਤਪੱਸਿਆ ਆਹ ਲੋਕ ਕਰ ਰਹੇ ਆ ਜਿਹੜੇ ਧੁੱਪ 'ਚ ਬੈਠੇ, ਸੜਕਾਂ ਤੇ ਬੈਠੇ ਨੇ। ਜੇ ਅਸੀਂ ਗੰਨੇ ਦਾ ਪੈਸਾ ਲੈਣਾ ਤਾਂ ਅਸੀਂ ਧੁੱਪ 'ਚ ਬੈਠ ਕੇ, ਜੇ ਅਸੀਂ ਹਾੜੀਆਂ ਵੱਢਦੇ ਹਾਂ ਤਾਂ ਧੁੱਪ 'ਚ, ਕਣਕਾਂ ਕੱਢਦੇ ਹਾਂ ਤਾਂ ਧੁੱਪ 'ਚ, ਜੇ ਅਸੀਂ ਪਾਣੀ ਲਾਉਣੇ ਆ ਸਰਦੀਆਂ 'ਚ ਕਣਕਾਂ ਨੂੰ ਤਾਂ ਸਰਦੀਆਂ ਕੋਰਿਆਂ 'ਚ। ਤਪੱਸਿਆ ਸਾਡੇ ਲੋਕਾਂ ਦੀ ਹੈ, ਉਹਦੀ ਤਪੱਸਿਆ ਨਹੀਂ ਜਿਹੜੀ ਕਹਿੰਦਾ ਸੀ ਕਿ ਹਮਾਰੀ ਤਪੱਸਿਆ ਮੇਂ ਕਮੀ ਰਹਿ ਗਈ। ਉਹ ਚੰਡਾਲੋ, ਤੁਸੀਂ ਕਿਹੜੀ ਤਪੱਸਿਆ ਕਰਦੇ ਜੇ? ਤੁਸੀਂ ਤਾਂ ਰਾਤ ਦਿਨੇ ਗੁੰਦਾ ਹੀ ਇਹ ਗੁੰਦੇ ਕਿ ਅਸੀਂ ਜਿਹੜੇ ਮਿਹਨਤਕਸ਼ ਲੋਕ ਨੇ ਉਹਨਾਂ ਦਾ ਖੂਨ ਕਿਵੇਂ ਚੂਸਣਾ। ਪਰ ਅਸੀਂ ਮਿਹਨਤਕਸ਼ ਲੋਕ ਹਾਂ, ਅਸੀਂ ਜਿੱਤ, ਇਹ ਜਿਹੜਾ ਸਮਾਂ ਇਹ ਉਹਨਾਂ ਨੂੰ ਪਤਾ ਹੈ, ਪਰ ਅਸੀਂ ਜਿੱਤ ਕੇ ਜਾਵਾਂਗੇ।
ਬੋਲੇ ਸੋ ਇਹ ਨੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਜੀ, ਜਿਹੜੇ ਕਿ khanouri border ਦੇ ਉੱਪਰ ਕਿਸਾਨੀ ਮੋਰਚੇ ਦੀ ਅਗਵਾਈ ਕਰ ਰਹੇ ਨੇ, ਜਿਨ੍ਹਾਂ ਦਾ ਕਹਿਣਾ ਕਿ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਮੋਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲੈਂਦੀ। khanouri border ਤੋਂ ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.